ਉਹਨੂੰ ਲੈ ਕੇ ਜਿਹੜੇ ਨੱਠਦਾ ਨਾ ਮੋਟਰਸਾਈਕਲ ਭਾਜੀ, ਉਸਲੇ ਮਾੜੇ ਜ਼ੂਮ ਕਰੀ ਉਹਦਾ ਚਿਹਰਾ।
ਨਹੀਂ, ਮੂੰਹ ਤੇ ਇੱਦਾਂ ਉਹਨੇ ਬੰਨਿਆ, ਉਹ ਪਾਇਆ ਆ ਮੂੰਹ 'ਚ ਲੜ ਜਿਹਾ।
ਮੂੰਹ 'ਚ ਪਰਨਾ ਪਾਇਆ, ਕੋਈ ਗੱਲ ਨਹੀਂ। ਲੋਕ ਤੋੜ ਲਿਆ ਇਹਨੇ।
ਇੰਨੀ ਛੇਤੀ ਲੌਕ ਟੁੱਟ ਨਹੀਂ ਸਕਦਾ।
ਨਵਾਂ ਦਾ ਪਵਾਇਆ ਸੀ ਯਾਰ ਉਹਨਾਂ।
ਨਾ ਇਹਨੇ ਕੋਈ ਚਾਬੀ ਲਾਈ ਆ ਵਿੱਚ,
ਆਹ ਚਾਬੀ ਵੀ ਨਹੀਂ ਲਾਈ ਕੁਛ ਵੀ। ਚਾਬੀ ਵਿੱਚੇ ਤਾਂ ਨਹੀਂ ਸੀ।
ਚਾਬੀ ਵੀ ਲਾਈ ਵਿੱਚ।
ਨਹੀਂ ਨਹੀਂ, ਮੇਰੇ ਉਹ ਤਾਂ ਮੇਰੇ ਕੋਲ ਸੀ ਭਾਈ।
ਜਿਸ ਮੋਟਰਸਾਈਕਲ 'ਤੇ ਆਉਂਦਾ ਉਹਦਾ ਨੰਬਰ ਨਹੀਂ ਨੋਟ ਹੋ ਰਿਹਾ ਨਾ।
ਉਹ ਪਰਲੇ ਪਾਸੇ ਲਾਇਆ, ਜੇ ਇੱਧਰ ਲਾਉਂਦੇ ਫੇਰ ਫੜ ਹੋਣਾ ਸੀ। ਜੇ ਇੱਧਰਲੇ ਪਾਸੇ ਲਾਉਂਦੇ ਨਾ ਫੇਰ ਨੋਟ ਹੋਣਾ ਸੀ। ਉਹ ਦੇ ਉਹ ਕਰਦਾ ਪਿਆ ਕੰਮ, ਪਰ ਇੰਨੀ ਛੇਤੀ ਚਾਬੀ ਲਾਈ ਆ ਉਹਨੇ ਮੋਟਰਸਾਈਕਲ 'ਚ।
ਚਾਬੀ ਲਾਈ ਆ ਜੀ।
ਚਾਬੀ ਲਾਈ ਆ ਮੋਟਰਸਾਈਕਲ 'ਚ।
ਲੜਾ ਕੇ ਲਿਜਾਂਦਾ, ਸਟਾਰਟ ਨਹੀਂ ਹੁੰਦਾ।
ਨਹੀਂ ਨਹੀਂ, ਇੱਥੇ ਕਿੱਕ ਮਾਰਨੀ, ਇੱਥੇ ਆ ਕੇ।
ਇਹ ਇੱਥੇ ਜ਼ੂਮ ਕਰੀ ਭਾਜੀ, ਇੱਥੋਂ ਲੱਗ ਜਾਣਾ ਪਤਾ। ਮਾੜੇ ਜਿਹਾ ਇੱਧਰ ਨੂੰ ਕਰੀ ਜ਼ੂਮ ਜਰੇ, ਇੱਥੋਂ ਜ਼ੂਮ ਕਰੀ ਭਾਜੀ ਫੋਟੋ ਦੀ।
ਇੱਕ ਮਿੰਟ, ਮੈਂ ਰੋਕ ਕੇ ਦਿੰਦਾ।
ਆ ਲੈਂਦੇ, ਹੋਰ ਕੋਲ ਨੂੰ ਆ ਲੈਂਦੇ ਹੋ।
ਮੂੰਹ ਨਹੀਂ ਚੱਕਦਾ ਉੱਥੋਂ ਮੋਟਰਸਾਈਕਲ।
ਉਹਨੂੰ ਲੈ ਕੇ ਜਿਹੜੇ ਨੱਠਦਾ ਨਾ ਮੋਟਰਸਾਈਕਲ ਭਾਜੀ, ਉਸਲੇ ਮਾੜੇ ਜ਼ੂਮ ਕਰੀ ਉਹਦਾ ਚਿਹਰਾ।
ਨਹੀਂ, ਮੂੰਹ ਤੇ ਇੱਦਾਂ ਉਹਨੇ ਬੰਨਿਆ, ਉਹ ਪਾਇਆ ਆ ਮੂੰਹ 'ਚ ਲੜ ਜਿਹਾ।
ਮੂੰਹ 'ਚ ਪਰਨਾ ਪਾਇਆ, ਕੋਈ ਗੱਲ ਨਹੀਂ। ਲੋਕ ਤੋੜ ਲਿਆ ਇਹਨੇ।
ਇੰਨੀ ਛੇਤੀ ਲੌਕ ਟੁੱਟ ਨਹੀਂ ਸਕਦਾ।
ਨਵਾਂ ਦਾ ਪਵਾਇਆ ਸੀ ਯਾਰ ਉਹਨਾਂ।
ਨਾ ਇਹਨੇ ਕੋਈ ਚਾਬੀ ਲਾਈ ਆ ਵਿੱਚ,
ਆਹ ਚਾਬੀ ਵੀ ਨਹੀਂ ਲਾਈ ਕੁਛ ਵੀ। ਚਾਬੀ ਵਿੱਚੇ ਤਾਂ ਨਹੀਂ ਸੀ।
ਚਾਬੀ ਵੀ ਲਾਈ ਵਿੱਚ।
ਨਹੀਂ ਨਹੀਂ, ਮੇਰੇ ਉਹ ਤਾਂ ਮੇਰੇ ਕੋਲ ਸੀ ਭਾਈ।
ਜਿਸ ਮੋਟਰਸਾਈਕਲ 'ਤੇ ਆਉਂਦਾ ਉਹਦਾ ਨੰਬਰ ਨਹੀਂ ਨੋਟ ਹੋ ਰਿਹਾ ਨਾ।
ਉਹ ਪਰਲੇ ਪਾਸੇ ਲਾਇਆ, ਜੇ ਇੱਧਰ ਲਾਉਂਦੇ ਫੇਰ ਫੜ ਹੋਣਾ ਸੀ। ਜੇ ਇੱਧਰਲੇ ਪਾਸੇ ਲਾਉਂਦੇ ਨਾ ਫੇਰ ਨੋਟ ਹੋਣਾ ਸੀ। ਉਹ ਦੇ ਉਹ ਕਰਦਾ ਪਿਆ ਕੰਮ, ਪਰ ਇੰਨੀ ਛੇਤੀ ਚਾਬੀ ਲਾਈ ਆ ਉਹਨੇ ਮੋਟਰਸਾਈਕਲ 'ਚ।
ਚਾਬੀ ਲਾਈ ਆ ਜੀ।
ਚਾਬੀ ਲਾਈ ਆ ਮੋਟਰਸਾਈਕਲ 'ਚ।
ਦੜਾ ਕੇ ਲਿਆਂਦਾ, ਸਟਾਰਟ ਨਹੀਂ ਹੁੰਦਾ।
ਨਹੀਂ ਨਹੀਂ, ਇੱਥੇ ਕਿੱਕ ਮਾਰਨੀ, ਇੱਥੇ ਆ ਕੇ।
ਇਹ ਇੱਥੇ ਜ਼ੂਮ ਕਰੀ ਭਾਜੀ, ਇੱਥੋਂ ਲੱਗ ਜਾਣਾ ਪਤਾ। ਮਾੜੇ ਜਿਹਾ ਇੱਧਰ ਨੂੰ ਕਰੀ ਜ਼ੂਮ ਜਰੇ। ਇੱਥੋਂ ਜ਼ੂਮ ਕਰੀ ਭਾਜੀ ਫੋਟੋ ਦੀ।
ਇੱਕ ਮਿੰਟ, ਮੈਂ ਰੋਕ ਕੇ ਦਿੰਦਾ।
ਆ ਲੈਂਦੇ, ਹੋਰ ਕੋਲ ਨੂੰ ਆ ਲੈਂਦੇ।
ਮੂੰਹ ਨਹੀਂ ਚੱਕਦਾ ਮੋਟਰਸਾਈਕਲ।